12, 9 ਤੇ 12। ਉੱਥੇ ਹੀ ਗੱਲ ਖੜੀ ਹੈ। ਲੈ ਵੀ ਨੰਬਰ ਹੈ 9-12 ਹੀ ਹੈ। 9 ਤੇ 12, 9 ਹੈ ਛਾਜਲੀ ਦੀ ਟੀਮ ਦੇ ਤੇ 12 ਨੰਬਰ ਹੈ ਕਿਰਪਾਲ ਸਿੰਘ ਵਾਲੇ ਦੇ। ਹੁਣ 9 ਤੋਂ 10 ਕੌਣ ਕਰਦਾ ਹੈ? ਗੱਲ ਕਹਿੰਦੇ ਸਮੇਂ ਦੀ ਹੋਣੀ ਹੈ। ਸਮਾਂ ਬਲਵਾਨ, ਸਮੇਂ ਦੀ ਕਦਰ ਕਰੋ। ਇਹ ਚੱਲਦਾ ਆਪਣੀ ਚਾਲ, ਸਮੇਂ ਦੀ ਨਬਜ਼ ਫੜੋ, ਸਮੇਂ ਦੀ ਨਬਜ਼ ਫੜੋ। ਵੱਡਾ ਮੁਕਾਬਲਾ ਹੈ। ਵਾਹ ਮੁੰਡਿਆ ਮੋਹਾਲੀ ਵਾਲਿਆ। ਲੈ ਵੀ ਛਾਜਲੀ ਵਾਲਿਓ, ਤਾੜੀ ਤਾਂ ਮਾਰੋ ਮੁੰਡੇ ਦੇ ਲਈ। 10ਵਾਂ ਜੋੜ ਦਿੱਤਾ ਹੈ, 10 ਤੇ 12 ਹੋ ਗਏ ਹੈ। ਬਿੱਲਾ ਡਿੱਗੂ ਤੰਦੂਰ 'ਚ ਖੇਡਦਾ ਫਿਰਦਾ ਹੈ। ਆਓ ਬਿੱਲਾ ਡਿੱਗਣਾ ਤੰਦੂਰ 'ਚ। 10 ਤੇ 12 ਹੋ ਗਏ ਹੈ। ਬਾਈ ਜੀ ਬਹਾਦਰਗੜ੍ਹ ਤੇ ਗੰਗੋਰ ਜੀ, ਉਧਰ ਇੱਕ ਦੋ ਨੰਬਰ ਬਾਕੀ ਰਹਿ ਗਏ ਹੈ। ਬਹਾਦਰਗੜ੍ਹ ਤੇ ਗੰਗੋਰ ਨੂੰ ਬੇਨਤੀ ਹੈ ਮੇਰੀ, ਜਲਦੀ ਦੇ ਨਾਲ ਗਰਾਊਂਡ ਦੇ ਲਾਗੇ ਆਓ ਜੀ ਦੋਨੋਂ ਟੀਮਾਂ। ਸੋਹਣਾ ਮੈਚ।
ਇਧਰ 10 ਹੋ ਗਏ ਜੀ। ਕਰਨਾ ਬਾਈ। 10 ਤੇ 13। ਠੀਕ ਹੈ ਜੀ। 13 ਤੇ 10 ਨੰਬਰਾਂ ਦੀ ਟੱਕਰ ਇਧਰ ਵੀ ਲਗਭਗ ਥੋੜੇ ਕੁ ਨੰਬਰਾਂ ਦੇ ਕਿਤੇ ਫਰਕ ਰਹਿ ਗਿਆ, ਇਧਰ ਵੀ ਟੱਕਰ ਕਿਤੇ ਬਰਾਬਰ ਦੀ ਹੈ। ਆਹ ਸਾਹਮਣੇ ਉਧਰਲੇ ਪਾਸੇ ਵੀ ਘਰਾਚੋਂ ਦਾ ਮੈਚ ਕਿਤੇ ਸ਼ੁਰੂ ਹੋ ਗਿਆ। 37 ਵਾਲੇ ਦੀ ਸੀ ਟੀਮ ਜਿਹੜੀ ਕਿਤੇ ਪਹੁੰਚੀ ਹੋਈ ਹੈ ਔਰ ਗੱਲਾਂ ਕਿਤੇ ਹੋਈਆਂ ਹੈ, ਖੇੜੀ ਵਾਲੇ ਮੁੰਡੇ ਦੇ ਪਹੁੰਚੇ ਹੋਏ ਹੈ।